ਨਹੀਂ, ਗੱਲ ਹੁਣ ਮੇਰੀ ਇੱਕ ਮਿੰਟ ਗੱਲ ਸੁਣ। ਤੂੰ ਵੀ ਵਿਆਹ ਕਰਾਇਆ, ਕਿੰਨਾ ਟਾਈਮ ਹੋਇਆ ਤੇਰੇ ਵਿਆਹ ਨੂੰ? ਚੌਦਾਂ ਪੰਦਰਾਂ ਮਹੀਨੇ ਹੋਏ ਨੇ ਜੇ ਲਾਲਾ, ਸਾਲ ਸਵਾ ਸਾਲ ਹੋ ਚੱਲਾ। ਇੱਕ ਗੱਲ ਆਪਣੇ ਸੱਚੇ ਦਿਲੋਂ ਦੱਸ, ਤੇਰੀ ਵਹੁਟੀ ਕਿੰਨੀ ਵਾਰੀ ਤੈਨੂੰ ਇੱਥੋਂ ਛੱਡ ਕੇ ਗਾਲੀ ਗਲੋਚ ਹੋ ਕੇ ਪਿੰਡ ਤੁਰ ਗਈ ਏ? ਕਾਰਨ ਪਤਾ ਕੀ ਦਾਰੇ? ਵੇਖ, ਉਹ ਨੇ ਤੁਹਾਡੇ ਨਾਲੋਂ ਤਗੜੇ ਤੇਰੇ ਸਹੁਰੇ, ਮੰਨਣਾ ਗੱਲ ਕਿ ਨਹੀਂ? ਤੁਸੀਂ ਉਹ ਥੋੜੇ ਜਿਹੇ ਉਹਨਾਂ ਨਾਲੋਂ ਮਾਤੜ ਲੱਗੀ ਸਮਝ। ਤੁਸੀਂ ਵੇਖ ਜਾਂਦੇ ਹੋ ਆਪਣੀ ਇੱਜ਼ਤ, ਠੀਕ ਏ, ਵੀ ਹਾਂ ਯਾਰ ਅਗਲਾ ਕੀ ਸੋਚੇਗਾ, ਅਗਲਾ ਕੀ ਕਰੇਗਾ। ਜਿਹੜੇ ਬੰਦੇ ਮਾੜੀ ਜੀ ਗੁੰਜਾਇਸ਼ 'ਚ ਨੇ ਨਾ, ਉਹ ਮਾੜੇ ਬੰਦੇ ਨੂੰ ਸਗੋਂ ਦਬਾਉਂਦੇ ਹੀ ਹੁੰਦੇ ਨੇ। ਲੱਗੀ ਸਮਝ? ਵਿਆਹ ਕਰਾਣਾ ਨਾ, ਮੈਂ ਮੇਰੀ ਜਿਹੜੀ ਸੋਚ ਏ, ਜੇ ਆਪਣੇ ਕੋਲ ਵੀਹ ਕਿੱਲੇ ਪੈਲੀ ਆਉਂਦੀ ਤੇ ਵਿਆਹ ਪੰਜ ਕੁ ਕਿੱਲਿਆਂ ਵਾਲਿਆਂ ਦੀ ਕੁੜੀ ਨਾਲ ਕਰਾ ਲਓ। ਸਾਰੀ ਉਮਰ ਇੰਨੀ ਇੱਜ਼ਤ ਕਰੇਗਾ ਕਿ ਜਾਣ ਨੂੰ ਐ ਹਿਸਾਬ ਲਾ ਵੀ ਫੁੱਲਾਂ ਵਾਲੇ ਨਵੇਂ ਵਿਛਾਉਣਿਆਂ ਤੇ ਬਣਦਾ ਜਾ ਕੇ ਜਵਾਈ ਭਾਈ ਆਇਆ। ਤਗੜੇ ਦੇ ਘਰੇ ਮੈਂ ਵੇਖੇ ਨੇ ਕਈ ਬੰਦੇ ਆਪਣੇ ਸਰਕਲ ਦੇ ਹੀ, ਹਿਸਾਬ ਲਾ ਲਾ ਵੀ ਸੱਸ ਸਹੁਰਾ ਸਤਿ ਸ੍ਰੀ ਅਕਾਲ ਨਹੀਂ ਚੰਗੀ ਤਰ੍ਹਾਂ ਬੁਲਾਉਂਦਾ।